ਹਾਂਜੀ ਭਰਾਵੋ, ਮੈਂ ਤੁਹਾਡਾ ਆਪਣਾ Jagseerkotli ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਾਕਿਸਤਾਨ ਲਾਹੌਰ ਦੇ ਵਿੱਚ ਇੱਕ ਲੱਖਦਾਤਾ ਪੀਰ ਜੀ ਦਾ ਦਰਬਾਰ ਬਣਿਆ ਹੋਇਆ ਤੇ ਉਹਦੇ ਕਰਾਉਣੇ ਤੁਹਾਨੂੰ ਦਰਸ਼ਨ। ਤੇ ਕਿਸੇ ਭਰਾ ਨੇ ਆਪਾਂ ਨੂੰ ਵੀਡੀਓ ਇਹ ਭੇਜੀ ਸੀ, ਆਜੋ ਆਪਾਂ ਤੁਹਾਨੂੰ ਕਰਾਉਣੇ ਦਰਸ਼ਨ ਤੇ ਜ਼ਰੂਰ ਦੇਖੋ। ਤੇ ਵਿੱਚ ਭਰਾ ਬੋਲੀ ਵੀ ਜਾਂਦਾ, ਸਮਝਾਈ ਜਾਂਦਾ। ਤੇ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਜਿਹੜੇ ਭਰਾ ਲੱਖਦਾਤਾ ਪੀਰ ਨੂੰ ਪਿਆਰ ਕਰਦੇ ਨੇ। ਤੇ ਆਜੋ।
ਇਹ ਜੀ ਹਜ਼ੂਰ ਦਾਤਾ ਦਾ ਮਜ਼ਾਰ ਹੈ ਜੀ, ਕਰੋ ਜ਼ਿਆਰਤ ਵੀਰ ਜੀ।
ਮੇਰਾ ਮੁਰਸ਼ਦ।
ਇਹ ਮਸਜਿਦ ਹੈ ਸਾਹਮਣੇ।
ਹਾਂਜੀ, ਬਾਕੀ ਭਰਾਵੋ ਬੇਨਤੀ, ਹਾਂਜੀ ਭਰਾਵੋ, ਬਾਕੀ
ਇਹ ਜੀ ਮਜ਼ਾਰ ਸ਼ਰੀਫ
ਰੱਬ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਅੱਗੇ, ਕਿ ਸਾਡੇ ਲਹਿੰਦੇ ਪੰਜਾਬ ਵਾਲੇ ਭਰਾਵਾਂ ਦੀ ਚੜ੍ਹਦੀ ਕਲਾ 'ਚ ਰੱਖੇ ਤੇ ਸਾਰੇ ਭਰਾ ਚੜ੍ਹਦੀ ਕਲਾ 'ਚ ਰਹਿਣ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੀ ਨੂੰ, ਜਿਹੜਾ ਕੋਈ ਭਰਾ ਲੱਖਦਾਤਾ ਪੀਰ ਨੂੰ ਪਿਆਰ ਕਰਦਾ। ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਜੀ, ਕਿਸੇ ਵੀ ਧਰਮ ਦੀ ਨਿੰਦਾ ਨਾ ਕਰੋ। ਸਾਰੇ ਧਰਮ ਬਹੁਤ ਵਧੀਆ ਧਰਮ ਨੇ ਸਾਰੇ। ਤੇ ਕੋਈ ਵੀ ਭਰਾ ਕਿਸੇ ਵੀ ਧਰਮ ਨੂੰ ਮੰਨਦਾ ਹੈ, ਚੰਗੀ ਗੱਲ ਹੈ। ਤੇ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਪੇਜ ਨੂੰ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਭਰਾਵਾਂ ਦਾ।